ਸੀਸ ਕੱਟਿਆਂ ਮਰ ਨਹੀਂ ਸਕਦੇ, ਬਿਨਾਂ ਸੀਸ ਤੋਂ ਲੜਨਾ ਜਾਣਦੇ ਆਂ। ਅਸੀਂ ਭੂੰਡ ਨੀ ਧੂੰਆਂ ਤੋਂ ਡਰਨ ਵਾਲੇ, ਵਾਗ ਪਤੰਗੇ ਦੇ ਸੜਨਾ ਜਾਣਦੇ ਆਂ।
ਹੱਕ ਆਪਣੇ ਲਈ ਧਰਨਿਆਂ ਤੇ ਬਹਿ ਗਿਆ ਦਿੱਲੀਏ, ਆਪਣੇ ਲਈ ਧਰਨਿਆਂ ਤੇ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਪੈਲੀ 'ਚ ਬਗਾਨਾ ਕੋਈ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਆਓ ਕਿਸੇ ਦੇ ਪਿਓ ਦੀ ਨਹੀਂ ਜਗੀਰ ਵੱਟਾਂ ਸਾਡੀਆਂ, ਆਸ਼ਕ ਅਸੀਂ ਤੇ ਸਾਡੀ ਹੀਰ ਵੱਟਾਂ ਸਾਡੀਆਂ। ਆਓ ਕਿਸੇ ਦੇ ਪਿਓ ਦੀ ਨਹੀਂ ਜਗੀਰ ਵੱਟਾਂ ਸਾਡੀਆਂ, ਆਸ਼ਕ ਅਸੀਂ ਤੇ ਸਾਡੀ ਹੀਰ ਵੱਟਾਂ ਸਾਡੀਆਂ। ਹੁਣ ਪਾਣੀ ਸਿਰਾਂ ਉੱਪਰੋਂ ਦੀ ਵਹਿ ਗਿਆ ਦਿੱਲੀਏ, ਪਾਣੀ ਸਿਰਾਂ ਉੱਪਰੋਂ ਦੀ ਵਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਖੇਤਾਂ 'ਚ ਬਗਾਨਾ ਕੋਈ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ।
ਸੋ ਇਸ ਵੇਲੇ ਜਿਹੜਾ ਤੀਸਰਾ ਬਿੱਲ ਵੀ ਰਾਜ ਸਭਾ ਦੇ ਵਿੱਚ ਪਾਸ ਹੋ ਚੁੱਕਾ ਹੈ। ਰਾਸ਼ਟਰਪਤੀ ਦੀ ਮਨਜ਼ੂਰੀ ਲਈ ਇਸ ਬਿੱਲ ਨੂੰ ਜਿਹੜਾ ਹੁਣ ਭੇਜਿਆ ਜਾਵੇਗਾ। ਵਿਰੋਧੀ ਧਿਰਾਂ ਦੀ ਗੈਰ ਹਾਜ਼ਰੀ ਵਿੱਚ ਹੀ ਕਿਸਾਨਾਂ ਦੇ ਇਸ ਬਿੱਲ ਨੂੰ ਫਿਰ ਪਾਸ ਕੀਤਾ ਗਿਆ।
ਤੇਰੀਆਂ ਕਜਾਤੇ ਜੇ ਨਾ ਹੋਣ ਨੀਤਾਂ ਕਾਲੀਆਂ, ਪੰਜਾਲੀ ਵਾਲੇ ਹੱਥਾਂ 'ਚ ਨਾ ਆਉਣ ਸੰਤਾਲੀਆਂ। ਓ ਤੇਰੀਆਂ ਕਜਾਤੇ ਜੇ ਨਾ ਹੋਣ ਨੀਤਾਂ ਕਾਲੀਆਂ, ਪੰਜਾਲੀ ਵਾਲੇ ਹੱਥਾਂ 'ਚ ਨਾ ਆਉਣ ਸੰਤਾਲੀਆਂ। ਓ ਤੇਰਾ ਮੂੜ ਮੱਤ ਨਾਲ ਵੈਰ ਪੈ ਗਿਆ ਦਿੱਲੀਏ, ਮੂੜ ਮੱਤ ਨਾਲ ਵੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਖੇਤਾਂ 'ਚ ਬਗਾਨਾ ਕੋਈ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਸਾਰੇ ਕਿੱਤੇ ਜ਼ਿਮੀਂਦਾਰ ਸਿਰੋਂ ਰੋਟੀ ਖਾਂਦੇ ਆ, ਆ ਤੇਰੇ ਲੀਡਰ ਤੇ ਤੂੰ ਵੀ ਭਾਵੇਂ ਖੋਟੀ ਖਾਂਦੇ ਆ। ਸਾਰੇ ਕਿੱਤੇ ਜ਼ਿਮੀਂਦਾਰ ਸਿਰੋਂ ਰੋਟੀ ਖਾਂਦੇ ਆ, ਤੇਰੇ ਲੀਡਰ ਤੇ ਤੂੰ ਵੀ ਭਾਵੇਂ ਖੋਟੀ ਖਾਂਦੇ ਆ। ਕਿਉਂ ਤੇਰਾ ਸਾਡੇ ਹੱਕਾਂ ਤੇ ਕਹਿਰ ਢਹਿ ਗਿਆ ਦਿੱਲੀਏ, ਹੋਰ ਹੱਲ ਨਾ ਕੋਈ ਸਾਡੇ ਕੋਲ ਰਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਖੇਤਾਂ 'ਚ ਬਗਾਨਾ ਕੋਈ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ।